ਜਿਸ ਤਰ੍ਹਾਂ ਦੇ ਨਾਲ ਆਪ ਗੱਡੀ ਚਲਾ ਕੇ ChetanSinghJauramajra ਆਏ ਨੇਗੇ ਤੇ ਖੁਦ ਸਕਾਰਪੀਓ ਗੱਡੀ ਚਲਾ ਕੇ ਪਹੁੰਚਦੇ ਨੇਗੇ, ਹਰ ਵਾਰੀ ਅੰਦਾਜ਼ ਉਹਨਾਂ ਦਾ ਨਵਾਂ ਦੇਖਣ ਨੂੰ ਮਿਲਦਾ ਹੈ।
ਕਰਦੇ ਹਾਂ।
ਜੌੜਾਮਾਜਰਾ ਸਾਹਿਬ, ਦੇਖੀਏ ਅੱਜ ਸਰਕਾਰ ਪਹਿਲਾਂ ਸਰਕਾਰ ਤੇ ਪਹਿਲਾਂ ਹੀ ਹਾਵੀ ਨਜ਼ਰ ਆ ਰਹੇ ਨੇ ਸਪੀਕਰ ਸਾਹਿਬ ਵਾਲੇ ਮਸਲੇ ਦੇ ਉੱਤੇ।
ਦੇਖੋ, ਅਸੀਂ ਜੋ ਵੀ ਕਰਾਂਗੇ ਹਰ ਕਦਮ ਪੰਜਾਬ ਦੇ ਹਿੱਤ ਲਈ, ਪੰਜਾਬ ਦੇ ਭਲੇ ਲਈ ਪੱਟਾਂਗੇ। ਕੱਲ ਵੀ ਤੁਸੀਂ ਕੱਲ ਮੈਨੂੰ ਸਵਾਲ ਕੀਤਾ ਸੀ ਕਿ ਉਹ ਕਹਿੰਦੇ ਨੇ ਕਿ ਸਾਨੂੰ ਟਾਈਮ ਨਹੀਂ ਮਿਲਦਾ। ਕੱਲ ਉਹਨਾਂ ਨੂੰ ਸਭ ਤੋਂ ਜ਼ਿਆਦਾ ਟਾਈਮ ਆਪੋਜੀਸ਼ਨ ਆ ਜਿਹੜੀ ਉਹਨੂੰ ਮਿਲਿਆ। ਸੋ ਬਹਿਸ ਮੁੱਦਿਆਂ ਤੇ ਹੋਣੀ ਚਾਹੀਦੀ ਆ। ਐਵੇਂ ਸੱਪ ਲੰਘੇ ਤੋਂ ਲੀਖ ਪਿੱਟਣ ਵਾਲਾ ਕੰਮ ਇਹ ਪਹਿਲਾਂ ਵੀ ਕਰਦੇ ਰਹੇ ਆ, ਹੁਣ ਵੀ ਕਰਦੇ, ਕਿਉਂਕਿ ਇਹਨਾਂ ਦੇ ਕੀਤੇ ਹੋਏ ਜਿਹੜੇ ਕਾਰੇ ਨੇ ਉਹ ਅਸੀਂ ਕੰਡੇ ਚੁਗ ਰਹੇ ਹਾਂ। ਇਹਨਾਂ ਦੇ ਜੋ ਪੱਟੇ ਹੋਏ ਖੂਹ ਤੇ ਉਹਨਾਂ ਨੂੰ ਬੰਦ ਕਰ ਰਹੇ ਹਾਂ ਅਸੀਂ। ਸਾਡੇ ਮੁੱਖ ਮੰਤਰੀ ਸਾਹਿਬ, ਉਹਨਾਂ ਦਾ ਹਰ ਇੱਕ ਦਿਨ ਆ ਜਿਹੜਾ ਪੰਜਾਬ ਦੇ ਭਲੇ ਲਈ ਹਰ ਇੱਕ ਕਦਮ ਹੈ ਜਿਹੜਾ ਪੰਜਾਬ ਦੇ ਹਿੱਤ ਲਈ ਪੱਟਿਆ ਜਾਂਦਾ। ਸੋ ਇਸ ਕਰਕੇ ਜਿੰਨੀ ਵੀ ਮਾਨ ਸਾਹਿਬ ਦੀ ਟੀਮ ਹੈ, ਮੁੱਖ ਮੰਤਰੀ ਸਾਹਿਬ ਦੀ ਟੀਮ ਹੈ, ਉਹ ਪੰਜਾਬ ਦੇ ਭਲੇ ਲਈ, ਪੰਜਾਬ ਦੇ ਹਿੱਤ ਲਈ ਹਮੇਸ਼ਾ ਕੰਮ ਕਰਦੀ ਆ, ਹਮੇਸ਼ਾ ਕਰਦੀ ਆ।
ਇੱਕ ਇੱਕ ਇਸ਼ੂ ਤੁਹਾਡੇ ਮਹਿਕਮੇ ਨਾਲ ਸੰਬੰਧਿਤ ਹੈ। ਕੱਲ ਪ੍ਰਤਾਪ ਸਿੰਘ ਬਾਜਵਾ ਨੇ ਕਿਹਾ ਕਿ ਜਿਹੜੀ ਨਹਿਰ ਤੁਸੀਂ ਬਣਾ ਰਹੇ ਹੋ, ਉਹ ਨਹਿਰ ਬਣਾਉਣ ਲਈ ਤੁਹਾਡੇ ਕੋਲ ਪੈਸੇ ਹੈ ਨਹੀਂਗੇ। ਮੇਰੀ ਸੀਨੀਅਰ ਅਫਸਰਾਂ ਨਾਲ ਗੱਲਬਾਤ ਹੋਈ ਹੈ, ਉਹਨਾਂ ਨੇ ਦਾਅਵਾ ਕੀਤਾ ਕਿ ਨਹਿਰ ਬਣਾਉਣੀ ਨਹੀਂ ਤੁਸੀਂ, ਸਿਰਫ ਗੱਲਾਂ ਹੀ ਹੈਗੀਆਂ ਮਾਲਵਾ ਨਹਿਰ ਵਾਲੀ।
ਦੇਖੋ ਦੇਖੋ ਇਹਨਾਂ ਇਹਨਾਂ ਨੇ ਸਿਰਫ ਗੱਲਾਂ ਦਾ ਕੜਾਹ ਬਣਾਉਣਾ,
ਉਹ ਠੀਕ ਹੈ ਯਾਰ, ਠੀਕ ਹੈ।
ਇਹਨਾਂ ਨੇ ਸਿਰਫ ਗੱਲਾਂ ਦਾ ਕੜਾਹ ਬਣਾਉਣਾ, ਆਪ ਇਹਨਾਂ ਨੇ ਕੁਝ ਕੀਤਾ ਨਹੀਂ, ਸਾਨੂੰ ਕਰਦੇ ਦੇਖਣਾ ਚਾਹੁੰਦੇ ਨਹੀਂ। ਅਸੀਂ ਕਰਕੇ ਦਿਖਾਵਾਂਗੇ। ਬਾਜਵਾ ਸਾਹਿਬ ਵੀ ਇੱਥੇ ਨੇ, ਅਸੀਂ ਵੀ ਇੱਥੇ ਆ, ਔਰ ਮੈਂ ਕਿਹਾ ਸਭ ਕੁਝ ਹੋਊਗਾ।
ਪੈਸੇ ਹੈਗੇ ਤੁਹਾਡੇ ਕੋਲ?
ਜਿਹੜੇ ਰਸਤੇ ਅਸੀਂ ਚੱਲ ਪਏ ਉਹ ਸਾਰਾ ਕੁਝ ਹੋਊਗਾ, ਨਹਿਰ ਵੀ ਬਣੂਗੀ, ਪੈਸਾ ਵੀ ਹੈਗਾ, ਸਾਰਾ ਕੁਝ ਹੈ। ਇਹ ਸਿਰਫ ਕੰਡੇ ਵਿਛਾਉਣਾ ਚਾਹੁੰਦੇ ਨੇ ਵੀ ਇਹ ਕਰ ਨਾ ਸਕਣ, ਕਿਉਂਕਿ ਇਹਨਾਂ ਦੇ ਪੈਰਾਂ ਥੱਲੋਂ ਜ਼ਮੀਨ ਜਿਹੜੀ ਖਿਸਕਦੀ ਆ।
ਹਰਿਆਣਾ ਹਰਿਆਣਾ ਨੇ ਵੀ ਇਤਰਾਜ਼ ਜ਼ਾਹਿਰ ਕੀਤਾ ਨਹਿਰ ਤੇ, ਹਰਿਆਣਾ ਨੇ ਆਬਜੈਕਟ ਕੀਤਾ।
ਏਐਸਆਈ ਵਾਲੇ ਮਸਲੇ ਤੇ ਪ੍ਰਤਾਪ
ਹਰਿਆਣਾ ਵੱਲੋਂ ਵੀ ਨਹਿਰ
ਹਰਿਆਣਾ ਦਾ ਉੱਥੇ ਕੀ ਲਾਗਾ ਦਿਖਾਈ? ਦੇਖੋ, ਇੱਕ ਮਿੰਟ, ਇੱਕ ਮੈਂ ਕਲੀਅਰ ਕਰਨੀ ਚਾਹੁੰਦਾ।
ਚਿੱਠੀ ਲਿਖੀ ਹੈ ਜੀ ਉਹਨਾਂ ਨੇ, ਉਹਨਾਂ ਨੇ ਚਿੱਠੀ ਲਿਖੀ ਹੈ,
ਸਾਡੇ ਪੰਜਾਬ ਦੀ ਜ਼ਮੀਨ ਹੈ, ਅਸੀਂ ਪੰਜਾਬ ਦੀ ਜ਼ਮੀਨ ਤੇ ਜੋ ਮਰਜ਼ੀ ਕਰੀਏ, ਸਾਡਾ ਹੱਕ ਹੈ, ਸਾਡੇ ਪੰਜਾਬ ਦਾ ਹੱਕ ਹੈ। ਸੋ ਹਰਿਆਣੇ ਦਾ ਤਾਂ ਉੱਥੇ ਕੋਈ ਲਾਗਾ ਦੇਗਾ ਬਣਦਾ ਹੀ ਨਹੀਂ ਹੈ।
ਸਾਨੂੰ ਦੱਸਿਆ ਨਹੀਂ ਹੈਗਾ ਜੀ।
ਆਕੜੇ ਤੋਂ ਪਾਣੀ ਆਉਣਾ ਨਾ ਸਭ
ਉਹਨਾਂ ਨੂੰ ਕੀ ਦੱਸਣ ਅਸੀਂ ਆਪਣੇ ਪੰਜਾਬ ਦੇ ਵਿੱਚ ਜੋ ਮਰਜ਼ੀ ਕਰੀਏ।
ਪਾਣੀ ਜਿਹੜਾ ਉਹਦੇ ਚ ਪਾਣੀ ਆਉਣਾ ਉਸ
ਉਹ ਹਰਿਆਣੇ ਦੇ ਵਿੱਚ
ਏਐਸਆਈ ਦੇ ਮਾਮਲੇ ਦੇ ਉੱਤੇ ਜਿਹੜਾ ਹੈ
ਦਾ ਮਸਲਾ ਹੈ, ਜਿਹੜਾ ਨਹਿਰ 'ਚ ਪਾਣੀ ਆਉਣਾ, ਉਹ ਕਹਿੰਦੇ ਨਹਿਰ 'ਚ ਪਾਣੀ ਸਾਡੀ ਦਾਅਵੇਦਾਰੀ ਉਹਦੇ 'ਚ।
ਅਸੀਂ ਆਪਦੇ ਪੰਜਾਬ ਦਾ ਪਾਣੀ ਵਰਤ ਰਹੇ ਹਾਂ। ਆਪਦੇ ਪੰਜਾਬ ਦੇ ਪਾਣੀ ਨੂੰ ਵਰਤਣ ਤੋਂ ਸਾਨੂੰ ਕੋਈ ਰੋਕ ਨਹੀਂ ਸਕਦਾ। ਅਸੀਂ ਦੂਜੀ ਦਾ ਕੋਈ ਗੱਲ ਕੀਤੀ ਹੀ ਨਹੀਂ ਹੈ ਹਜੇ।
ਉਹ ਯਾਰ ਇੱਕ ਏਐਸਆਈ।
ਅਸੀਂ ਪੰਜਾਬ ਦਾ ਪਾਣੀ ਵਰਤਾਂਗੇ ਜਿਹੜਾ ਸਾਡੇ ਹਿੱਸੇ ਦਾ, ਅਸੀਂ ਉਹਨੂੰ ਪਾਣੀ ਨੂੰ ਵਰਤਾਂਗੇ, ਉਹਨੂੰ ਸਾਨੂੰ ਕੌਣ ਰੋਕ ਸਕਦਾ? ਅਸੀਂ ਆਪਦੀ ਜ਼ਮੀਨ ਦੇ, ਸਾਡੇ ਪੰਜਾਬ ਦੀਆਂ ਜ਼ਮੀਨਾਂ ਨੇ, ਉਹਨਾਂ ਦੇ ਵਿੱਚੋਂ ਅਸੀਂ ਨਹਿਰ ਕੱਢਣਾ। ਫਿਰ ਇਹ ਚ ਮੇਰੇ ਖਿਆਲ ਨਾ ਬਾਜਵਾ ਸਾਹਿਬ ਨੂੰ ਤਕਲੀਫ ਹੋਣੀ ਚਾਹੀਦੀ ਆ, ਨਾ ਕਿਸੇ ਹੋਰ ਨੂੰ ਹੋਣੀ ਚਾਹੀਦੀ।
ਬਿਲਕੁਲ, ਤੁਸੀਂ ਦੇਖੋ ਕਿ ਜਿਸ ਤਰ੍ਹਾਂ ਦੇ ਨਾਲ ਖੈਰ ਹਾਲਾਂਕਿ ਅੱਜ ਆਪਣੀ ਅੰਦਾਜ਼ ਦੇ ਵਿੱਚ ਜਦੋਂ ਆਉਂਦੇ ਨੇਗੇ ਤਾਂ ਕਿਹਾ ਜਾ ਸਕਦਾ ਕਿ ਇਸ ਮਸਲੇ ਨੂੰ ਲੈ ਕੇ ਸਰਕਾਰ ਆਪਦੇ ਤੌਰ ਤੇ ਹਾਵੀ ਦਿਖਾਈ ਦਿੰਦੀ ਹੈ ਵੀ ਅਸੀਂ ਤਾਂ ਕਰਨ ਲੱਗੇ ਹਾਂ, ਪਰ ਨਾਲ ਹੀ ਜੇ ਗੱਲ ਕਹੀਏ ਕਿ ਜਿਹੜਾ ਨਹਿਰ ਵਾਲਾ ਮਸਲਾ ਉਹਦੇ 'ਚ ਕਿਉਂਕਿ ਹਰਿਆਣਾ ਨੇ ਚਿੱਠੀ ਲਿਖੀ ਹੈ ਸੈਂਟਰ ਨੂੰ ਕਿ ਸਾਨੂੰ ਜਾਣਕਾਰੀ ਨਹੀਂ ਦਿੱਤੀ ਗਈ, ਕਿਉਂਕਿ ਪਾਣੀ ਜਿਹੜਾ ਉਸ ਪਾਣੀ ਤੇ ਸਾਡੇ ਵੀ ਦਾਅਵੇਦਾਰੀ ਹੈ ਜਿਹੜਾ ਪਾਣੀ ਯੂਜ਼ ਹੋਣਾ। ਹਾਲਾਂਕਿ ਪੰਜਾਬ ਇਹ ਗੱਲ ਕਹਿੰਦਾ ਵੀ ਜ਼ਮੀਨ ਸਾਡੀ, ਅਸੀਂ ਆਪਦੇ ਪਾਣੀ ਚੋਂ ਡਾਇਵਰਟ ਕਰਕੇ ਪਾਣੀ ਉੱਥੇ ਦੇਣਾ ਤੇ ਅਸੀਂ ਕਿਸ ਨੂੰ ਕਿਉਂ ਦੱਸਾਂਗੇ। ਸੀਨੀਅਰ ਵੀਡੀਓ ਬੰਦੇ ਦੇ ਨਾਲ ਸਮੀਤ ਸਿੰਘ, RozanaSpokesman ਟੀਵੀ, ਚੰਡੀਗੜ੍ਹ।